ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਪਿੰਡ ਇਹ ਪਿੰਡ ਕਿਹੜਾ ਭਾਜੀ ਇਹ?
ਕੋਟ ਬਖਸ਼ੇ।
ਕਿਵੇਂ ਦੇ ਹਾਲਾਤ ਨੇ ਕੋਟ ਗੁਰਬਖਸ਼ ਪਿੰਡ ਦੇ?
ਸਰ ਜੀ, ਬਹੁਤ ਮਾੜੇ ਹਾਲਾਤ ਨੇ।
ਬਹੁਤ ਮਾੜੇ ਹਾਲ ਜੋ ਇੱਧਰ ਦਾ ਕੋਈ ਸੇਵਾ ਕਰਨ ਨਹੀਂ ਆਇਆ, ਮਤਲਬ ਇੰਨਾ ਇੰਨਾ ਪਾਣੀ ਆ ਗਿਆ ਇੱਥੇ, ਕਿਸੇ ਕੋ ਮਤਲਬ ਰੋਟੀ ਖਾਣ ਪੀਣ ਦਾ ਨਹੀਂ ਕਿਸੇ ਕੋਲ ਸਮਾਨ ਹੈਗਾ।
ਹਾਂ, ਪਰ ਸਰਕਾਰ ਕਹਿੰਦੀ ਸਾਰੀਆਂ ਸਹੂ- ਸਹੂਲਤਾਂ ਜਿਹੜੀਆਂ ਇਹ ਮੁਹੱਈਆ ਕਰਾਉਣ।
ਨਹੀਂ, ਇੱਧਰ ਆਇਆ ਨਹੀਂ ਕੋਈ, ਸਾਰੇ ਉੱਥੋਂ ਸਮਾਧ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਉੱਥੋਂ ਮੁੜ ਜਾਂਦੇ ਸਾਰੇ, ਇੱਧਰ ਕੋਈ ਨਹੀਂ ਆਇਆ।
ਹਾਂ,
ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਇੱਥੇ ਪਹੁੰਚਾ। ਸਰ, ਤੁਸੀਂ ਵੇਖ ਸਕਦੇ ਆ ਗਲੀ ਦੇ ਵਿੱਚ ਚਾਰ ਚਾਰ ਫੁੱਟ ਪਾਣੀ ਸੀ, ਪੰਜ ਪੰਜ, ਇਹ ਜਿੱਥੇ ਆਪਾਂ ਖੜੇ ਹੋਏ ਆ।
ਇਸ ਗਲੀ ਜਿੱਥੇ ਆਪਾਂ ਖੜੇ ਆ। ਅੱਛਾ,
ਹਾਂਜੀ, ਇੱਧਰ ਕੋਈ ਨਹੀਂ ਆਇਆ ਸੀ। ਆਪ ਦੇਖ ਲਓ ਤੁਸੀਂ, ਉਹ ਬੰਨ ਲਾਏ ਹੋਣੇ, ਤੁਸੀਂ ਖੁਦ ਦੇਖ ਸਕਦੇ ਹੋ ਵੀ ਗਲੀਆਂ 'ਚ ਕੀ ਹਾਲ ਨੇ।
ਸਾਰੇ ਘਰ ਡੁੱਬ ਗਏ ਜੀ।
ਹਾਂਜੀ, ਸਾਰੇ ਘਰ ਜਾ ਘਰ ਦੇ ਹਾਲਾਤ ਵੇਖੋ ਤੁਸੀਂ ਅੰਦਰ ਵੜ ਕੇ। ਆਹ ਵੇਖੋ, ਆਹ ਵੇਖੋ, ਘਰ ਦੇ ਹਾਲਾਤ ਵੇਖੋ ਸਾਡੇ।
ਇਧਰ ਕੈਮਰਾ ਇਧਰੋਂ ਥੋੜਾ ਮੈਂ।
ਉਹ ਬਾਥਰੂਮ ਕੰਧਾਂ ਬਹਿ ਗਈਆਂ, ਸਾਰਾ ਕੁਝ ਬਹੁਤ ਨੁਕਸਾਨ ਹੋ ਗਿਆ।
ਅੱਛਾ,
ਪਰ ਬਾਈ ਜੀ, ਸਾਡੇ ਇੱਥੇ ਕੋਈ ਪ੍ਰਸ਼ਾਸਨ ਨਹੀਂ, ਕੋਈ ਬੰਦਾ ਜਾਂ ਮੈਂ ਐਮਐਲਏ ਲਾ ਲਓ, ਕੋਈ ਨਹੀਂ ਇੱਥੇ ਵੜਿਆ।
ਪਰ ਕਹਿ ਰਹੇ ਨੇ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਹੈਲੀਕਾਪਟਰ ਭੇਜਤਾ ਲੋਕਾਂ ਦੀ ਸੁਰੱਖਿਆ ਵਾਸਤੇ।
ਨਹੀਂ ਨਹੀਂ ਬਾਈ, ਕੋਈ ਨਹੀਂ ਇੱਥੇ ਸਰ, ਕੋਈ ਨਹੀਂ ਆਇਆ ਇੱਥੇ। ਅਸੀਂ ਆਪ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਆਪ ਜਿੰਨਾ ਕੁ ਕਰ ਸਕਦੇ ਉਹਨਾਂ ਕੁ ਅਸੀਂ ਕਰਨ ਡਏ ਆ, ਤੇ ਨਹੀਂ ਤੇ ਇੱਥੇ ਕੋਈ ਪ੍ਰਸ਼ਾਸਨ ਨਾਲ ਨਹੀਂ ਵੜਿਆ ਸਾਡੇ ਡੰਗਰ।
ਮਤਲਬ ਲੋਕ ਸੇਵਾਦਾਰ ਇੱਥੇ ਪਹੁੰਚ ਰਹੇ ਨੇ ਪਰ ਪ੍ਰਸ਼ਾਸਨ ਦਾ ਕੋਈ ਵੀ ਜਿਹੜਾ ਵਾ।
ਨਹੀਂ, ਹਾਂ, ਸੇਵਾਦਾਰ ਪਹੁੰਚ ਰਹੇ ਨੇ, ਪ੍ਰਸ਼ਾਸਨ ਦਾ ਕੋਈ ਨਹੀਂ ਆਇਆ। ਸੇਵਾਦਾਰ ਵੀ ਕੱਲ ਤੋਂ ਆਉਣ ਲੱਗੇ ਨੇ। ਅਸੀਂ ਹਾਂਜੀ, ਤਿੰਨ ਦਿਨ ਸਾਡੇ ਇੱਥੇ ਕੋਈ ਨਹੀਂ ਵੜਿਆ।
ਅੱਛਾ,
ਹਾਂਜੀ, ਜੋ ਹੋ ਸਕਿਆ ਅਸੀਂ ਪਿੰਡ ਦੇ ਤੌਰ ਤੇ ਆਪ ਹੀ ਸਾਰਾ ਕੁਝ ਕੀਤਾ ਹੈ। ਹਾਂ, ਕੱਲ ਤੋਂ ਸਾਡੇ ਇੱਥੇ ਸੇਵਾਦਾਰ ਆਉਣ ਲੱਗੇ। ਸਾਡੇ ਪਾਣੀ ਬਹੁਤ ਜ਼ਿਆਦਾ, ਤੁਸੀਂ ਬਾਹਰ ਵੀ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ ਸਾਡੇ ਪਿੰਡ ਦੇ। ਪਰ ਇੱਥੇ ਅਸੀਂ ਬਹੁਤ ਤੰਗ ਆ, ਸਾਡੇ ਅਹ, ਛੋਟੀ ਬਰਾਦਰੀ ਦੇ ਲੋਕ ਅਹ, ਜ਼ਿਆਦਾ ਤੰਗ ਨੇ। ਰਾਸ਼ਨ ਪਾਣੀ ਦੀ ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ, ਡੰਗਰਾਂ ਦੇ ਚਾਰੇ ਦੀ ਬਹੁਤ ਦਿੱਕਤ ਆ ਰਹੀ ਹੈ। ਪਰ ਫਿਰ ਵੀ ਅਸੀਂ ਰਲ ਮਿਲ ਕੇ ਆਪ ਡੇ ਕਰਨ ਹੁਣ ਪਿੰਡ ਵਾਲੇ ਕਰਨ ਡੇ।
ਤੁਹਾਡੇ ਵੱਲੋਂ ਕੋਈ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਵਗੈਰਾ ਨਹੀਂ ਪਈ ਕਿ ਵੀ ਇੱਧਰ ਅੱਗੇ ਨਹੀਂ ਕੋਈ ਰਾਸ਼ਨ ਵਗੈਰਾ ਪਹੁੰਚ?
ਬਾਈ ਜੀ, ਪਾਈਆਂ ਸੀ, ਸਾਡੇ ਇੱਥੇ ਨੈਟਵਰਕ ਨਹੀਂ ਚੱਲਣ ਡਿਆ।
ਅੱਛਾ,
ਅਰੇ ਨੈਟਵਰਕ ਨਹੀਂ ਆ ਰਿਹਾ, ਫੋਨ ਵੀ ਨਹੀਂ ਚੱਲਦਾ, ਕਿਸੇ ਨੂੰ ਕਾਲ ਵੀ ਨਹੀਂ ਕਰ ਸਕਦੇ, ਕੋਈ ਰਿਸ਼ਤੇਦਾਰ ਵਗੈਰਾ ਕਿਸੇ ਨਾਲ ਕਨੈਕਟ ਨਹੀਂ ਹੋ ਰਿਹਾ ਆਪਣਾ ਕਿਸੇ ਨਾਲ ਵੀ।
ਬੱਤੀ ਵੀ ਮਾਤਾ ਦੱਸ ਰਹੇ ਸਨ, ਬੱਤੀ ਵੀ ਬੰਦ ਕਾਫੀ ਦਿਨਾਂ ਤੋਂ
ਬੱਤੀ ਵੀਰ ਜੀ, ਅੱਜ ਸਾਡੇ ਪੰਜ ਦਿਨ ਹੋ ਗਏ ਬੱਤੀ ਨਹੀਂ ਆਈ।
ਬੱਤੀ ਬੰਦ।
ਹਾਂਜੀ, ਅਸੀਂ ਇਦਾਂ ਹੀ ਮੱਛਰ 'ਚ ਹੀ ਸਾਰੇ ਸੌਣ ਡਏ ਆ, ਕੋਈ ਸਹੂਲਤ ਨਹੀਂ ਸਾਡੇ ਤੱਕ ਪਹੁੰਚੀ। ਬਸ ਇਦਾਂ ਹੀ ਅਸੀਂ ਟਾਈਮ ਪਾਸ ਕਰਦੇ ਹਾਂ।
ਇਹ ਰਮਦਾਸ ਦਾ ਪਿੰਡ ਹੈ, ਤਾਂ ਇਸ ਨਗਰ ਨਿਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਜਿਹੜਾ ਵਾ ਕੋਈ ਵੀ ਜਿਹੜਾ ਸਰਕਾਰ ਦਾ ਪਰਿੰਦਾ ਜਿਹੜਾ ਜਿਵੇਂ ਕਹਿ ਲਈਏ ਭਗਵੰਤ ਮਾਨ ਸਰਕਾਰ ਵੱਡੀਆਂ ਵੱਡੀਆਂ ਡੀਡੀਆਂ ਜਿਹੜੀਆਂ ਉਹ ਰੇੜਦੀ ਸੀ ਕਿ ਸਾਡੀ ਸਰਕਾਰ ਦੇ ਹੁੰਦਿਆਂ ਜਿਹੜਾ ਮੁਰਗੀਆਂ ਦਾ ਵੀ ਮੁਆਵਜ਼ਾ ਮਿਲਿਆ ਮਿਲੂਗਾ, ਬੱਕਰੀਆਂ ਦਾ, ਚਿੜੀਆਂ ਦਾ, ਕਈ ਕਈ ਜਾਨਵਰਾਂ ਦਾ ਕਹਿਤਾ, ਪਰ ਆ ਜਿੰਦੇ ਹਾਲਾਤ ਵੇਖ ਲਓ ਤੁਸੀਂ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ ਹੈ, ਇਹ ਉਹਨਾਂ ਦੇ ਹਾਲਾਤ ਨੇ। ਲੋਕਾਂ ਦੇ ਘਰਾਂ ਵਿੱਚ ਪਾਣੀ ਜਿਹੜਾ ਕਹਿੰਦੇ ਵੜ ਚੁੱਕਾ ਹੈ, ਚਾਰ ਚਾਰ ਫੁੱਟ ਜਿਹੜਾ ਪਾਣੀ ਇੱਥੇ ਜਿਹੜਾ ਵਾ ਲੋਕ ਦੱਸ ਰਹੇ ਨੇ ਕਿ ਹਾਲਾਤ ਦੇਖ ਸਕਦੇ ਹੋ। ਚਾਰ ਪੰਜ ਦਿਨ ਤੋਂ ਬੱਤੀ ਬੰਦ ਹੈ, ਨੈਟਵਰਕ ਵੀ ਨਹੀਂ ਹੈ, ਕਿਸੇ ਨੂੰ ਫੋਨ ਕਰਕੇ ਦੱਸ ਸਕਣ ਜਾਂ ਕੋਈ ਆਪਣੀ ਸੋਸ਼ਲ ਮੀਡੀਆ ਤੇ ਜਿਹੜੀ ਹੈ ਵੀਡੀਓ ਵਾਇਰਲ ਕਰ ਸਕਣ ਕਿ ਸਾਡੇ ਪਿੰਡ ਦੇ ਹਾਲਾਤ ਦੇਖੋ। ਪਿੱਛੇ ਜਾਂਦੇ ਨੇ, ਪਿੱਛੋਂ ਹੀ ਜਿਹੜਾ ਵਾ ਰਾਸ਼ਨ ਪਾਣੀ ਵਰਤਾ ਕੇ ਜਿਹੜਾ ਵਾ ਉਹ ਪਿੱਛੋਂ ਮੁੜ ਜਾਂਦੇ ਨੇ। ਪਰ ਲੋਕਾਂ ਨੂੰ ਵੀ ਗੁਹਾਰ ਹੈ ਕਿ ਭਾਜੀ ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਮੀਆਂਵਿੰਡ ਤੋਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਪਿੰਡ ਦਾ?
ਇਹ ਮਹਾਰਾਜ ਜਿਵੇਂ ਪਾਣੀ ਦੀ ਆਇਆ ਵਾ ਤੇ ਪਾਣੀ ਦਾ ਪਤਾ ਲੱਗਾ, ਫਿਰ ਇਹਨਾਂ ਸਲਾਹ ਕੀਤੀ ਸੰਗਤਾਂ।
ਅਸੀਂ ਖੁਦ ਮਤਲਬ ਕਿ ਆਪਣਾ ਰਿਸਕ ਲੈ ਕੇ ਆਪਣੇ ਤੌਰ ਤੇ ਬਾਹਰ ਰੋਡ, ਮੇਨ ਰੋਡ ਤੋਂ ਸਾਨੂੰ ਕੋਈ ਡੇਢ ਕਿਲੋਮੀਟਰ ਤੇ ਪੈਂਦਾ, ਉੱਥੋਂ ਤੱਕ ਤੁਰ ਕੇ ਅਸੀਂ ਤਿੰਨ ਚਾਰ ਜਣੇ ਡੰਡਿਆਂ ਨਾਲ ਇੰਨੇ ਇੰਨੇ ਪਾਣੀ ਚੋਂ ਲੰਘ ਕੇ ਖੁਦ ਸੜਕ ਤੇ ਜਾ ਕੇ ਲੋਕਾਂ ਕੋਲ ਸੇਵਾ ਮੰਗਣ ਦੇ, ਮਦਦ ਮੰਗਣ ਦੇ ਵੀ ਸਾਡੇ ਪਿੰਡ ਦੀ ਵੀ ਸੁਣੀ ਜਾਵੇ, ਸਾਡੀ ਮਦਦ ਕਰੋ।
ਬਿਲਕੁਲ ਹੈ।
ਅਸੀਂ ਖੁਦ ਉੱਥੋਂ ਟਰਾਲੀਆਂ ਮਤਲਬ ਵੀ ਆਪ ਤੁਰ ਕੇ ਅੱਗੇ ਹੌਲੀ ਹੌਲੀ ਲੈ ਕੇ ਆਏ ਹਾਂ।
ਪਰ ਲੋਕਾਂ ਦਾ ਤੁਹਾਡੀ ਜਿਵੇਂ ਤੁਸੀਂ ਕਹਿ ਰਹੇ ਸਨ ਕਿ ਪਿੱਛੇ ਪਿੱਛੇ ਲੋਕ ਰਾਸ਼ਨ, ਇਹ ਪਹਿਲਾਂ ਵੀ ਸਾਨੂੰ ਇੱਕ ਸ਼ਖਸ ਰਾਜ ਵਿੱਚ ਮਿਲੇ ਨੇ, ਉਹਨਾਂ ਦਾ ਕਹਿਣਾ ਕਿ ਲੋਕਾਂ ਨੇ ਤਿੰਨਾਂ ਤਿੰਨਾਂ ਮਹੀਨਿਆਂ ਦਾ ਰਾਸ਼ਨ ਜਿਹੜਾ ਇਕੱਠਾ ਕਰ ਲਿਆ।
ਹਾਂਜੀ ਵੀਰ ਜੀ, ਜਿਨ੍ਹਾਂ ਨੂੰ ਨਹੀਂ ਵੀ ਨਾ ਲੋੜ ਉਹ ਵੀ ਸੜਕ ਤੋਂ ਲਈ ਜਾਂਦੇ ਨੇ, ਪਰ ਹੁਣ ਜਿਹੜੇ ਬਾਹਰੋਂ ਸੇਵਾਦਾਰ ਲੋਕ ਆਉਂਦੇ ਉਹਨਾਂ ਨੂੰ ਨਹੀਂ ਪਤਾ ਵੀ ਅੱਗੇ ਵੀ ਜਾਣਾ ਹੈ ਜਾਂ ਕਿੱਦਾਂ ਹਨਾ। ਹੁਣ ਜਿਹੜੇ ਲੋਕ ਰਾਹ 'ਚ ਹੀ ਲਈ ਜਾਂਦੇ, ਜਿਨ੍ਹਾਂ ਨੂੰ ਨਹੀਂ ਵੀ ਲੋੜ ਉਹ ਵੀ ਲਈ ਜਾਣ ਰਹੇ ਨੇ। ਹੁਣ ਜਿਹਨਾਂ ਦੇ ਪਿੰਡਾਂ 'ਚ ਜ਼ਿਆਦਾ ਡੁੱਬੇ ਅੱਗੇ ਵਾਸਤੇ ਉਹ ਤਾਂ ਦੱਸਦੇ ਨਹੀਂ ਵੀ ਉਹ ਪਿੰਡ ਡੁੱਬਾ ਜਾਂ ਉੱਥੇ ਤੁਸੀਂ ਪਹੁੰਚੋ ਜਾਂ ਨਹੀਂ, ਕੋਈ ਉੱਥੇ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਗਿਆ, ਕੋਈ ਨਹੀਂ ਮੰਨਣ ਡਿਆ।
ਬਾਜਵਾ ਸਾਹਿਬ ਫਿਰਨ ਡਏ ਨੇ ਇੱਧਰ ਲੱਗ ਤੁਹਾਡੇ ਇਲਾਕੇ 'ਚ।
ਨਹੀਂ ਨਹੀਂ, ਸਾਡੇ ਇਲਾਕੇ 'ਚ ਕੋਈ ਨਹੀਂ ਆਇਆ।
ਸਾਡੇ ਇਲਾਕੇ 'ਚ ਕੋਈ ਨਹੀਂ ਆਇਆ ਜੀ।
ਬਾਹਰ ਫਿਰਦੇ ਹੋਣਗੇ ਵੀਰੇ, ਸਾਡੇ ਇਧਰ ਪਿੰਡ ਵੱਲ ਕੋਈ ਨਹੀਂ ਵੜਿਆ। ਅਸੀਂ ਖੁਦ ਜਾ ਕੇ ਆਪ ਆਪਣੀ ਮਦਦ ਲਈ ਮੰਗਣ ਡਏ, ਸੜਕ ਤੇ ਜਾ ਕੇ ਡਏ ਹਾਂ।
ਸਾਡੇ ਪਿੰਡ
ਮੈਂ ਤਾਂ ਉਹਨਾਂ ਨੂੰ ਪੁੱਛਿਆ ਵੀ ਫੋਟੋਆਂ ਖਿਚਾਉਣ ਆਉਂਦੇ, ਪਰ ਉਹਨਾਂ ਦਾ ਕੋਈ ਜਵਾਬ ਨਹੀਂ।
ਵੀਰ ਜੀ ਫੋਟੋਆਂ ਖਿਚਾਉਣ ਹੀ ਆਉਂਦੇ, ਸਾਡੇ ਤੇ ਇੱਥੇ ਐਨਡੀਐਫ ਦੇ ਬੋਰਡ ਚੱਲਣ ਦੀ ਸੀ, ਉਹਦੇ ਤੇ ਤਰਲੇ ਮਾਰੇ ਆ, ਉਹ ਵੀ ਕਹਿੰਦੇ ਵੀ ਸਾਨੂੰ ਪਿੱਛੋਂ ਆਰਡਰ ਹੀ ਨਹੀਂ ਹੈਗਾ ਵੀ ਅਸੀਂ ਕਿ ਪਿੰਡ 'ਚ ਚੱਲ ਚੱਲ ਜਾਈਏ, ਕੋਈ ਸੇਵਾ ਚੱਲ ਜਾਈਏ। ਸਾਡੇ ਰਿਸ਼ਤੇਦਾਰ ਵਗੈਰਾ ਸਮਾਨ ਲੈ ਕੇ ਆਏ ਵੀ ਨੇ, ਪਰ ਅੱਗੋਂ ਉਹ ਪ੍ਰਸ਼ਾਸਨ ਭੇਜਣ ਹੀ ਨਹੀਂ ਡਿਆ, ਬੋਰਡ ਹੀ ਨਹੀਂ ਘੱਲਣ ਡੇ ਵੀ ਅਸੀਂ ਸਮਾਨ ਲੱਦ ਕੇ ਤੁਹਾਡੇ ਭੇਜ ਹੀ ਨਹੀਂ ਸਕਦੇ ਕਿਤੇ।
ਅੱਛਾ, ਪਿੱਛੋਂ ਆਰਡਰ। ਹਾਂ, ਕਿੱਡੀ ਸ਼ਰਮ ਵਾਲੀ ਗੱਲ ਹੈ ਭਗਵੰਤ ਮਾਨ ਸਰਕਾਰ ਦੇ ਵਾਸਤੇ ਕਿ ਰਾਸ਼ਨ ਵੀ ਆ ਰਿਹਾ ਹੈ, ਪਰ ਜਿਹੜਾ ਵਾ ਉਹਨਾਂ ਦੇ ਜਿਹੜੇ ਚਮਚੇ ਚਾਟੜੇ ਕਹਿ ਲਈਏ, ਉਹ ਰਾਸ਼ਨ ਅੱਗੇ ਜਿਹੜੇ, ਹਾਂਜੀ,
ਪਿੱਛੇ ਦਾ ਪਿੱਛੇ ਹੀ ਵਾਪਸੀ ਹੋ ਜਾਂਦਾ ਵਾ।
ਅੱਗੇ ਕੋਈ ਨਹੀਂ ਪਹੁੰਚਦਾ।
ਗਾਂਹ ਆਉਂਦਾ ਹੀ ਨਹੀਂ।
ਨਾ ਨਾ, ਇਹ ਤੇ ਆਪ ਪਿੰਡ ਵਾਲੇ ਮਦਦ ਮੰਗਣ ਡਿਆ ਵੀ ਸਾਡੀ ਮਦਦ।
ਪ੍ਰਸ਼ਾਸਨ ਦੇ ਜਿਹੜੇ ਬੰਦੇ ਵੋਟਾਂ ਚਲਾ ਰਹੇ ਨੇ ਜਾਂ ਰੈਸਕਿਊ ਕਰ ਰਹੇ ਨੇ, ਉਹ ਪੈਸੇ ਲੈ ਰਹੇ ਨੇ ਲੋਕਾਂ ਕੋਲੋਂ।
ਫਿਰ ਤੁਸੀਂ ਤਾਂ ਬੜੇ ਚਾਅ ਨਾਲ ਬਦਲਾ ਲਿਆਂਦਾ ਸੀ।
ਲਿਆਂਦਾ ਤੇ ਬਦਲਾਅ ਸੀ, ਪਰ ਸਾਨੂੰ ਨਹੀਂ ਸੀ ਪਤਾ ਵੀ ਇੰਨਾ ਜ਼ਿਆਦਾ ਬਦਲਾਅ ਹੋ ਜਾਏਗਾ। ਇਹ ਤਾਂ ਬਹੁਤ ਜ਼ਿਆਦਾ ਸਾਡਾ ਨੁਕਸਾਨ ਕਰਤਾ ਇਹ ਸਰਕਾਰ ਲਿਆ ਗਿਆ ਸੀ ਤੇ ਬਹੁਤ ਪਛਤਾਉਂਦੇ ਆ ਇਹਦੇ। ਅਸੀਂ ਤੇ ਪਿੰਡ ਵੀ ਸਾਰੇ ਪਿੰਡ ਸਾਰੇ ਸਾਡਾ ਸਹਿਮਤ ਸੀ, ਪਰ ਅਸੀਂ ਬਹੁਤ ਤਗੜੀ ਗਲਤੀ ਕਰ ਲਈ। ਸਾਡੇ ਇੱਥੋਂ ਦਾ ਮੰਤਰੀ ਆ ਹਲਕੇ ਦਾ ਕੁਲਦੀਪ ਸਿੰਘ ਧਾਰੀਵਾਲ, ਉਹਦਾ ਬੇਟਾ ਆਪਣੇ ਇੱਥੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਸਮਾਧ ਬੈਠਾ ਹੋਇਆ, ਪਰ ਉਹ ਗਾਂਹ ਅੱਗੇ ਪਿੱਛੇ ਕਰੀ ਜਾਂਦੇ ਨੇ, ਉਹ ਵੀ ਕੋਈ ਮਦਦ ਨਹੀਂ ਕਰਦਾ, ਸਿਰਫ ਬੈਠਾ ਹੀ ਆ, ਮੈਂ ਕਰ ਦਿੰਦਾ ਮੈਂ ਕਰ ਦਿੰਦਾ, ਏਦਾਂ ਕਰੀ ਜਾਂਦੇ ਨੇ, ਬਸ ਟਾਲ ਦਿੰਦੇ ਨੇ। ਹਾਂਜੀ, ਕੁਛ ਨਹੀਂ ਕਰਨਾ।
ਜਿਵੇਂ ਸਰਕਾਰ ਲਾਰੇ ਲਾਉਂਦੀ ਹੁੰਦੀ ਹੈ ਤਾਂ ਲਾਰੇ ਜਿਹੜੇ ਉਹਨਾਂ ਦੇ ਹਕੀਕਤ ਵਿੱਚ ਜਿਹੜੇ ਆ ਦਿਖਾਈ ਦੇ ਰਹੇ ਨੇ, ਲਾਰੇ ਲਾ ਰਹੇ ਨੇ ਸਿਰਫ ਸਰਕਾਰ ਵਾਲੇ। ਭਾਜੀ, ਤੁਹਾਡਾ ਇਹੀ ਨਗਰ ਹੈ ਜੀ?
ਹਾਂਜੀ ਮਹਾਰਾਜ, ਇਹੀ ਨਗਰ ਜੀ।
ਇਹੀ ਗੱਡੀ ਆਈ ਹੈ ਰਾਸ਼ਨ ਵਾਸਤੇ, ਹੋਰ ਕੋਈ ਨਹੀਂ ਇੱਥੇ ਪਹੁੰਚਿਆ?
ਨਹੀਂ, ਗੱਡੀਆਂ ਜਿਸ ਤਰ੍ਹਾਂ ਆਉਂਦੀਆਂ, ਪਰ ਕੁਝ ਗੱਡੀਆਂ ਤੇ ਪਹਿਲੇ ਪਿੱਛੇ ਹੀ ਡੱਕੀਆਂ ਜਾਂਦੀਆਂ ਜਾਂ ਪਿੱਛੇ ਰਹਿ ਜਾਂਦੀਆਂ, ਪਿੱਛੇ ਚੱਲ ਜਾਂਦੀਆਂ।
ਪਿੱਛੇ ਤੱਕ ਨਹੀਂ।
ਪਾਣੀ ਬਹੁਤ ਜ਼ਿਆਦਾ ਸੀ, ਪਾਣੀ ਦੇ ਕਾਰਨ ਕੁਝ ਗੱਡੀਆਂ ਤੇ ਪਹੁੰਚ ਤੱਕ ਪਹੁੰਚ ਨਹੀਂ ਸਕੀਆਂ ਗਾਂਹ ਤੱਕ।
ਅੱਛਾ, ਹਾਂ ਹਾਂਜੀ,
ਕੁਝ ਸ਼ਾਮਪੁਰੇ ਤੋਂ ਹੀ ਪਿੱਛੇ ਚੱਲ ਜਾਂਦੀ ਰਹੀਆਂ ਵਾਪਸ।
ਹਾਂ,
ਇੱਧਰ ਰਮਦਾਸ ਵਾਲੀ ਸਾਈਡ ਤੋਂ ਤਾਂ ਰਸਤਾ ਬੰਦ ਹੋ ਚੁੱਕਾ ਬਿਲਕੁਲ।
ਅੱਛਾ,
ਪਾਣੀ ਬਹੁਤ ਜ਼ਿਆਦਾ ਫੈਲ ਚੁੱਕਾ ਸੀ, ਵੀ ਨੁਕਸਾਨ ਜ਼ਿਆਦਾ ਹੋ ਚੁੱਕਾ ਸੀ, ਜਿਹਦੇ ਕਾਰਨ ਗੱਡੀਆਂ ਇੱਥੇ ਤੱਕ ਨਹੀਂ ਪਹੁੰਚ ਸਕੀਆਂ। ਹੁਣ ਇਹ ਆ ਵੀ ਕੱਲ ਤੋਂ ਕੁਝ ਮਤਲਬ ਕਿ ਇਸੇ ਤਰ੍ਹਾਂ ਕੁਝ ਮਦਦ ਲੈ ਕੇ ਆ ਰਹੇ ਆ। ਕੱਲ ਆਈਆਂ ਕੁਝ ਗੱਡੀਆਂ ਲੈ ਕੇ, ਇਸ ਤਰ੍ਹਾਂ ਟਰਾਲੀਆਂ ਲੈ ਕੇ।
ਜਿਨ੍ਹਾਂ ਨੂੰ ਵੋਟਾਂ ਪਾ ਕੇ ਤੇ ਦਿੱਤਾ, ਕੁਰਸੀਆਂ ਤੇ ਪਾਇਆ ਜੇ।
ਪਰ ਹਾਂ, ਇੱਕ ਗੱਲ ਜ਼ਰੂਰ ਇੱਕ ਗੱਲ ਜ਼ਰੂਰ ਹੈ ਕਿ ਜੋ ਕੋਈ ਲੈ ਕੇ ਆ ਰਿਹਾ ਆ ਤੇ ਇਸੇ ਤਰ੍ਹਾਂ ਕੋਈ ਜੋ ਸੁੱਕੇ 'ਚ ਬੈਠੇ ਆ ਉਹ ਲੈ ਕੇ ਮਦਦ ਆ ਰਿਹਾ। ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ। ਸਰਕਾਰੀ ਤੌਰ ਤੇ ਅੱਜ ਤੱਕ ਕੋਈ ਮੰਤਰੀ, ਕੋਈ ਕਿਸੇ ਦਾ ਉਹ ਵੀ ਕੁਝ ਪਿੰਡ ਦੇ ਹੀ ਬੰਦੇ ਬਾਹਰ ਜਾ ਕੇ ਖੜੇ ਹੋਏ ਆ, ਜਿਨ੍ਹਾਂ ਨੇ ਕਿਹਾ ਵੀ ਇੱਧਰ ਵੀ ਪਿੰਡ ਹੈਗੇ ਆ ਜੋ ਡੁੱਬ ਰਿਹਾ ਆ ਜਾਂ ਜਿਨ੍ਹਾਂ ਨੂੰ ਲੋੜ ਆ, ਉਹਨਾਂ ਕਰਕੇ ਹੀ ਕੁਝ ਟਰਾਲੀਆਂ ਇੱਥੇ ਪਹੁੰਚੀਆਂ, ਨਹੀਂ ਤੇ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ।
ਇਹ ਇਹ ਕੀ ਬਦਲਾਅ ਦੇਖਦੇ ਹੋ ਫਿਰ?
ਇਹ ਬਦਲਾਅ ਤਾਂ ਫਿਰ ਹੈ ਹੀ, ਜੋ ਬਦਲਾਅ ਬਦਲਾਅ ਹੀ ਹੈ, ਉਹ ਤੇ ਤੁਹਾਡੇ ਸਾਹਮਣੇ ਹੀ ਜੋ।
ਕੋਈ ਲਾਗੇ ਕੋਈ ਸੰਸਥਾ ਕੋਈ ਐਸੀ ਜਿਹੜੀ ਤੁਹਾਡੀ ਬਾਂਹ ਫੜਨੀ ਹੋਵੇ?
ਸੰਸਥਾ ਵੱਲੋਂ ਤਾਂ ਕਿਸੇ ਦੀ ਅੱਜ ਤੱਕ ਨਹੀਂ ਕਿਸੇ ਦੀ ਮਦਦ ਕੋਈ ਨਹੀਂ ਕੀਤੀ ਗਈ। ਬਸ ਇਹੀ ਹੈ ਕਿ ਜੋ ਕੋਈ ਪਿੰਡ ਆਪਣੇ ਐਸੇ ਤਰ੍ਹਾਂ ਜਿਸ ਤਰ੍ਹਾਂ ਅੱਜ ਬਾਬਾ ਜੀ ਆਏ ਨੇ, ਇਸੇ ਤਰ੍ਹਾਂ ਕੁਝ ਟਰਾਲੀਆਂ ਜੋ ਸੁੱਕੇ ਪਿੰਡਾਂ 'ਚ ਬੈਠੇ ਹੋਏ ਜਿਹੜੇ ਕਿ ਮਦਦ ਤੌਰ ਤੇ ਆ ਰਹੇ ਨੇ, ਉਹ ਲੰਗਰ ਵਰਤਾ ਕੇ, ਕੁਛ ਇਸ ਤਰ੍ਹਾਂ ਰਾਸ਼ਨ ਲੈ ਕੇ, ਕੁਛ ਆ ਸੁੱਕਾ।
ਤੁਹਾਡੇ ਵਾਸਤੇ ਰਾਸ਼ਨ ਚਲੋ ਪਹੁੰਚਦਾ, ਤੁਸੀਂ ਪਕਾ ਵੀ ਲਓਗੇ, ਪਰ ਜਾਨਵਰਾਂ ਦਾ ਮੁਸ਼ਕਲ ਹੈ, ਡੰਗਰਾਂ ਦਾ।
ਉਹ ਤਾਂ ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ। ਇੱਥੋਂ ਤੱਕ ਕਿ ਕੁਝ ਘਰ ਇਸ ਤਰ੍ਹਾਂ ਦੇ ਆ ਜਿਹੜੇ ਬਹੁਤ ਨੀਵੇਂ ਥਾਵਾਂ ਤੇ ਬੈਠੇ, ਜਿਹੜੇ ਚੁੱਕੇ ਆ ਜਾਂ ਗੁਰਦੁਆਰਾ ਗੁਰਦੁਆਰੇ ਵਿੱਚ ਬੈਠੇ ਹੋਏ ਨੇ, ਕੁਝ ਜਿਹੜੇ ਸੁੱਕੇ ਘਰ ਹੈ ਜਿਨ੍ਹਾਂ ਉਹਨਾਂ ਵਿੱਚ ਆਣ ਕੇ ਬੈਠੇ ਆ, ਜਿਨ੍ਹਾਂ ਦੇ ਛੱਤਾਂ ਉੱਤੇ ਬਹਿ ਕੇ ਟਾਈਮ ਪਾਸ ਕਰਦੇ ਪਏ ਆ।
ਜਿਹਨਾਂ ਦੇ ਘਰ ਬਹੁਤੇ ਨੀਵੇਂ, ਉਹ ਵਿਚਾਰੇ
ਅੱਜ ਤੱਕ ਨਹੀਂ ਕੁਝ।
ਮਤਲਬ ਤੁਸੀਂ ਆਪਣਿਆਂ ਨਾਲ ਖੜੇ ਜੇ, ਸਰਕਾਰ ਤੁਹਾਡੇ ਨਾਲ ਨਹੀਂ ਖੜੀ।
ਗੁਰਦੁਆਰਾ ਸਾਹਿਬ
ਬਸ ਆਪਣੇ ਆਪ ਹੀ, ਬਸ ਇਹ ਵੀ ਆਪਣੇ ਪਿੰਡ ਵਾਲੇ ਇੱਕ ਇੱਕ ਦੂਜੇ ਦਾ ਭਾਈਚਾਰਾ ਜੋ ਨਿਭਾ ਰਹੇ ਨੇ, ਬਾਕੀ ਹੋਰ ਬਾਹਰ ਵੱਲੋਂ ਕੋਈ ਮਦਦ ਨਹੀਂ ਮਿਲ ਰਹੀ ਸਾਨੂੰ।
ਅੱਛਾ, ਸੁਖਬੀਰ ਬਾਦਲ ਨੇ ਬੱਸ ਬਣਾਈ ਸੀ,
ਬੱਸਾਂ ਬਸ ਉਹ ਬੱਸ ਉੱਥੇ ਹੀ ਚੱਲਣ ਵਾਲੀਆਂ ਬੱਸ, ਇੱਥੇ ਤੇ ਕੋਈ ਬੱਸ ਨਹੀਂ ਇੱਥੇ ਤੱਕ। ਬਸ ਇਹ ਤੁਹਾਡੇ ਸਾਹਮਣੇ।
ਭਗਵੰਤ ਮਾਨ ਸਾਹਿਬ ਕਹਿਣ ਦੇ ਨੇ ਕਿ ਅਸੀਂ ਹੈਲੀਕਾਪਟਰ ਭੇਜਤਾ,
ਉਹ ਹੈਲੀਕਾਪਟਰ ਉਹਨਾਂ ਵਾਸਤੇ ਜਿਨ੍ਹਾਂ ਵਾਸਤੇ ਆਇਆ ਉਹਨਾਂ ਵਾਸਤੇ ਹੋਏਗਾ, ਜਿਨ੍ਹਾਂ ਵਾਸਤੇ ਨਹੀਂ ਉਹਨਾਂ ਵਾਸਤੇ ਤੇ ਕੁਛ ਨਹੀਂ, ਕੁਛ ਨਹੀਂ।
ਕੁਛ ਨਹੀਂ।
ਉਹ ਤੁਹਾਡੇ ਸਾਹਮਣੇ ਹੈ, ਜੋ ਵੀ ਹੈਗਾ ਤੁਹਾਡੇ ਸਾਹਮਣੇ ਦਿਖਦੇ ਆ, ਵੇਖੋ ਕੀ ਲਾਲੇ ਪਏ ਆ।
ਸੋ ਅਸੀਂ ਰਮਦਾਸ ਦੇ ਪਿੰਡ ਵਿੱਚ ਆ, ਜਿੱਥੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਚਾਰ ਚਾਰ ਫੁੱਟ ਜਿਹੜਾ ਪਾਣੀ ਆ ਉਹ ਘਰਾਂ ਦੇ ਵਿੱਚ ਵੀ ਜਿਹੜਾ ਆ ਚੁੱਕਾ ਸੀ। ਜਿਹੜੇ ਘਰ ਸੁੱਕੇ ਨੇ, ਉੱਚਾ ਹੋਣ ਦਾ ਕਰਕੇ ਜਿੰਨਾਂ ਦਾ ਬਚਾਅ ਹੈ, ਉਹ ਘਰਾਂ ਦੇ ਵਿੱਚ ਜਿਹੜੇ ਆ, ਜਿਹੜੇ ਘਰ ਡੁੱਬ ਚੁੱਕੇ ਨੇ, ਉਹਨਾਂ ਘਰਾਂ ਵਾਲਿਆਂ ਨੂੰ ਉਸ ਘਰ ਦੇ ਵਿੱਚ ਜਾਂ ਕਹਿ ਲਈਏ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਹੈ ਉਹ ਉੱਧਰ ਲੈ ਕੇ ਗਏ ਹੋਏ ਨੇ ਲੋਕੀ। ਹੋਰ ਨੇ ਸਾਡੇ ਪਿੰਡ ਦੇ ਮੌਜੂਦ ਨੇ ਹੋਰ। ਬਾਬਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖ ਰਹੇ ਹੋ, ਸਰਕਾਰ ਦੀ ਉੱਪਰ ਵਾਲੇ ਦੀ ਕਰੋਪੀ ਹੈ ਕਿ ਸਰਕਾਰਾਂ ਦੀ ਨਲਾਇਕੀ ਹੈ ਜੀ?
ਹਾਂਜੀ, ਬਿਲਕੁਲ ਨਲਾਇਕੀ, ਮੇਰੇ ਹਿਸਾਬ ਨਾਲ ਨਲਾਇਕੀ ਆ।
ਹਾਂ,
ਇਹਨਾਂ ਸਾਨੂੰ ਆਣ ਕੇ ਕਿਸੇ ਨੇ ਨਹੀਂ ਪੁੱਛਿਆ। ਅਸੀਂ ਲੱਖ ਲੱਖ ਪਾਣੀ ਉੱਧਰ ਸਾਡੀਆਂ ਕੋਠੀਆਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਸੇ ਨੇ ਸਾਡੀ ਖਬਰ ਨਹੀਂ ਆਣ ਕੇ ਲਈ।
ਹੂੰ ਕੋਈ ਪ੍ਰਸ਼ਾਸਨ ਦਾ ਪਰਿੰਦਾ ਨਹੀਂ ਪਹੁੰਚਿਆ ਇੱਥੇ।
ਨਾ ਨਾ ਜੀ ਨਾ, ਅਜੇ ਤੱਕ ਕੋਈ ਆਇਆ ਹੀ ਨਹੀਂ ਸਾਡੇ ਕੋਲ,
ਭਗਵੰਤ ਮਾਨ ਸਾਹਿਬ ਕਹਿੰਦੇ ਤੇ ਤੁਹਾਡੇ ਲਈ ਹੈਲੀਕਾਪਟਰ ਭੇਜਿਆ ਕਹਿੰਦੇ।
ਕਿਤੇ ਵੀ ਨਹੀਂ ਆਇਆ ਸਾਡੇ ਕੋਲ ਹੈਲੀਕਾਪਟਰ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਸਾਡੇ ਕੋਲ।
ਸੁਖਬੀਰ ਬਾਦਲ ਦਸ ਪਤਾ ਨਹੀਂ ਕਿੰਨੇ ਸੌ ਜਨਰੇਟਰ ਲੈ ਕੇ ਆਏ ਨੇ, ਤੁਹਾਡੇ ਪਿੰਡ ਨਹੀਂ ਪਹੁੰਚਿਆ।
ਨਾ ਨਾ ਨਾ, ਸਾਡੇ ਪਿੰਡ ਕੋਈ ਨਹੀਂ ਆਇਆ। ਅਸੀਂ ਆਪ ਇੱਥੋਂ ਥੋੜਾ ਬਹੁਤਾ,
ਤੇ ਫਿਰ ਫੋਟੋਆਂ ਇਹ ਕਿੱਥੇ ਖਿੱਚ ਖਿੱਚ ਕੇ ਪਾਈ ਜਾਂਦੇ ਨੇ?
ਸਾਨੂੰ ਨਹੀਂ ਪਤਾ ਕਿੱਥੇ ਪਾਉਣ ਡਿਆ, ਕਿੱਥੇ ਲੈ ਜਾ। ਸਾਡੇ ਤਾਂ ਇੱਥੇ ਮੋਬਾਈਲ ਵੀ ਲੋਕਾਂ ਦੇ ਬੰਦ ਹੋ ਗਏ ਨੇ।
ਭਾਜੀ, ਸੋਸ਼ਲ ਮੀਡੀਆ ਤੁਸੀਂ ਕਾਫੀ ਵੀਡੀਓ ਤੁਸੀਂ ਵੇਖੀਆਂ ਨੇ ਕਿ ਸੁਖਬੀਰ ਬਾਦਲ ਸਾਹਿਬ ਜਿਹੜੇ ਆ ਉਹ ਵੀ ਜਨਰੇਟਰ ਚਾਲੀ ਪੰਜਾਹ ਜਨਰੇਟਰ ਲਾ ਕੇ ਖਲੋਤੇ ਤੇ ਨਾਲ ਫੋਟੋ ਖਿਚਾਈ ਆ।
ਭਾਜੀ, ਸਰਕਾਰ ਵੱਲੋਂ ਕੋਈ ਬੰਦਾ ਇੱਥੇ ਮੌਜੂਦ ਨਹੀਂ ਆਇਆ। ਸਿਰਫ ਆਮ ਜਿਹੜੇ ਪੰਜਾਬ ਦੇ ਲੋਕ ਹੈ ਨਾ, ਉਹੋ ਹੀ ਇੱਕ ਦੂਜੇ ਦੀ ਮਦਦ ਕਰ ਰਹੇ ਨੇ।
ਅੱਛਾ,
ਹੋਰ ਬਾਕੀ ਸਰਕਾਰ ਵੱਲੋਂ ਤੇ ਜ਼ੀਰੋ ਜ਼ੀਰੋ ਜਿਹਨੂੰ ਕਹਿੰਦੇ ਨਾ, ਅਸੀਂ ਜਿੰਨੀਆਂ ਜ਼ੀਰੋਆਂ ਇਕੱਠੀਆਂ ਕਰ ਲਈਏ ਓਨੀਆਂ ਹੀ ਆ। ਸਰਕਾਰ ਦੇ ਭਰੋਸੇ ਤੇ ਲੋਕੀ ਮਰ ਜਾਣੇ।
ਇਹ ਵੀ ਤਾਂ ਸਰਕਾਰ ਜਿਹੜੀ ਆਮ ਲੋਕਾਂ ਦੀ ਸੀ,
ਉਹ ਨਹੀਂ ਨਹੀਂ ਯਾਰ, ਇਹ ਤੇ ਸਿਰਫ ਐਵੇਂ ਹੀ ਦਾਅਵੇ ਕੀਤੇ ਆ, ਵੋਟਾਂ ਪਾਈਆਂ ਬੜੇ ਚਾਅ ਨਾਲ, ਪਰ ਕੋਈ ਜਿਹਨੂੰ ਕਹਿੰਦੇ ਨੇ ਜ਼ੀਰੋ ਪਰਸੈਂਟ ਉਹ ਹੋ ਗਿਆ।
ਮੈਂ ਫਿਰ ਕਹਿ ਸਕਦੇ ਪਛਤਾਵਾ ਹੋ ਰਿਹਾ ਹੁਣ ਤੁਹਾਨੂੰ।
ਪਛਤਾਵਾ ਫੁੱਲ।
ਪੂਰਾ ਫੁੱਲ। ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਸਤਾਈ ਕਿਹੜੀ ਦੂਰ ਆ, ਇਹ 'ਚ ਅਸੀਂ ਕਰਾਂਗੇ।
ਪਰ ਸੋਸ਼ਲ ਮੀਡੀਆ ਤੇ ਦੇਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਜਿਹੜੇ ਆ ਰੈਸਕਿਊ ਆਪਰੇਸ਼ਨ ਕਰ ਕਰਕੇ ਲੋਕਾਂ ਨੂੰ ਬਹੁਤ ਸਹੂਲਤ ਦੇ ਰਹੇ ਨੇ।
ਉਹ ਭਾਈ ਪਤਾ ਨਹੀਂ ਕਿੱਧਰ ਦੇਈ ਜਾਂਦੇ, ਸਾਨੂੰ ਤਾਂ ਪਤਾ ਨਹੀਂ।
ਹਾਂ,
ਸਾਡੇ ਪਿੰਡ ਦੇ ਆਹੋ ਹੀ ਆ, ਭਾਵੇਂ ਜਿਹਨੂੰ ਮਰਜ਼ੀ ਪੁੱਛ ਲਓ, ਸਾਡਾ ਇਲਾਕਾ ਜਿਹੜਾ ਨਾ ਪੂਰਾ ਘੱਟੋ ਘੱਟ ਛੇ ਛੇ ਸੱਤ ਸੱਤ ਫੁੱਟ ਪਾਣੀ 'ਚ ਡੁੱਬਾ।
ਮਤਲਬ ਤੁਹਾਡੇ ਕਹਿਣ ਦਾ ਕਿ ਲੋਕ ਜਿਹੜੇ ਰੱਜਿਆਂ ਨੂੰ ਰਜਾ ਰਹੇ ਨੇ।
ਹਾਂ, ਬਾਕੀ ਮੀਡੀਆ 'ਚ ਪਤਾ ਨਹੀਂ ਕਿੱਥੋਂ ਵੀਡੀਓ ਪਾਈ ਜਾਂਦੇ ਨੇ, ਉਹਨਾਂ ਦਾ ਸਾਨੂੰ ਕੋਈ ਜਾਣਕਾਰੀ ਨਹੀਂ। ਬਾਕੀ ਸਾਡੇ ਤੱਕ ਜਦੋਂ ਕੋਈ ਲਾਈਵ ਆਉਂਦਾ ਤੇ ਫਿਰ ਤੇ ਪਤਾ ਲੱਗਦਾ ਹੀ। ਇੱਥੇ ਤੇ ਕੋਈ ਪਹੁੰਚਿਆ ਨਹੀਂ। ਇੱਥੇ ਤਾਂ ਆਮ ਲੋਕ ਸਾਡੇ ਪਿੰਡ ਦੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ।
ਇਹ ਕਿਹੜਾ ਜ਼ਿਲ੍ਹਾ ਪੈਂਦਾ ਨਾ?
ਸਾਡਾ ਜ਼ਿਲ੍ਹਾ ਅ, ਅੰਮ੍ਰਿਤਸਰ
ਅੰਮ੍ਰਿਤਸਰ ਜ਼ਿਲ੍ਹਾ ਹੀ ਜੀ,
ਅੰਮ੍ਰਿਤਸਰ, ਰਮਦਾਸ,
ਪੈਂਦਾ, ਹਲਕਾ ਅਜਨਾਲਾ।
ਅਜਨਾਲਾ ਹਲਕਾ।
ਹਾਂਜੀ, ਹਲਕਾ ਅਜਨਾਲਾ, ਹਾਂਜੀ, ਰਮਦਾਸ ਪੈਂਦਾ।
ਅਜਨਾਲਾ ਹਲਕਾ। ਅਜਨਾਲੇ ਹਲਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਸਥਿਤੀ ਤੁਸੀਂ ਦੇਖ ਸਕਦੇ ਹੋ ਤੇ ਲੋਕਾਂ ਦੇ ਵਿਚਾਰ ਜਿਹੜੇ ਤੁਸੀਂ ਸੁਣੇ ਨੇ, ਕੀ ਹਾਲਾਤ ਨੇ। ਪੰਜ ਛੇ ਦਿਨ ਹੋ ਗਏ ਨੇ ਜਿਹੜੀ ਹੈ ਇੱਥੇ ਲਾਈਟ ਵੀ ਬੰਦ ਹੈ। ਲਾਈਟ ਬੰਦ, ਦੋ ਕੁ ਮਿੰਟ ਕਹਿੰਦੇ ਮੋਬਾਈਲ ਬੰਦ ਹੋ ਜੇ ਤਾਂ ਹਫੜਾ ਦਫੜੀ ਪੈ ਜਾਂਦੀ ਹੈ ਕਿ ਮੇਰਾ ਫੋਨ ਬੰਦ ਹੈ, ਪਰ ਜਿਹੜੇ ਪੰਜ ਪੰਜ ਦਿਨਾਂ ਤੋਂ ਜਿਹੜੇ ਫੋਨ ਆ ਲੋਕਾਂ ਦੇ ਬੰਦ ਹੈ, ਕਿਸੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੰਪਰਕ ਜਿਹੜੇ ਸਰਕਾਰ ਵਾਲੇ ਆ ਉਹ ਨਹੀਂ ਕਰੇ। ਕੈਮਰਾ ਪਰਸਨ ਅਰਸ਼ ਦੇ ਨਾਲ ਸਰਬਜੀਤ ਸਿੰਘ, ਮਝੈਲ PRO TV ਤੋਂ। ਸਤਿ ਸ੍ਰੀ ਅਕਾਲ ਜੀ।